Nabha Bhadson road ਉੱਤੇ ਸਥਿਤ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਦਾ ਸੰਤਾਂ ਮਹਾਪੁਰਸ਼ਾਂ ਵੱਲੋਂ ਨੀਂਹ ਪੱਥਰ ਰੱਖਿਆ ਗਿਆ। ਇਹ ਮੰਦਿਰ ਪੂਰੇ ਪੰਜਾਬ ਦੇ ਵਿੱਚੋਂ ਇੱਕ ਵਿਲੱਖਣ ਮੰਦਿਰ ਹੋਵੇਗਾ, ਜਿਸ ਉੱਤੇ ਕਰੋੜਾਂ ਦੀ ਲਾਗਤ ਆਵੇਗੀ। ਇਸ ਮੰਦਿਰ ਦੇ ਨਾਲ ਇੱਕ ਕਮਿਊਨਿਟੀ ਹਾਲ ਸੱਤ ਕਰੋੜ ਦੀ ਲਾਗਤ ਨਾਲ ਤਿਆਰ ਕੀਤਾ ਗਿਆ ਹੈ, ਜਿਸ ਵਿੱਚ ਲੋੜਵੰਦ ਪਰਿਵਾਰ ਆਪਣੇ ਦੁੱਖ ਸੁੱਖ ਦੇ ਕਾਰਜ ਕਰਵਾ ਸਕਣਗੇ। ਬੇਸਹਾਰਾ ਬਜ਼ੁਰਗਾਂ ਦੇ ਲਈ ਵੀ ਰਹਿਣ ਦਾ ਖਾਸ ਪ੍ਰਬੰਧ ਹੋਵੇਗਾ। ਇਸ ਮੌਕੇ ਉੱਤੇ ਨਾਭਾ ਦੇ ਵਿਧਾਇਕ ਨੇ ਤੇਰਾਂ ਲੱਖ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦਾ ਪੂਰਾ ਸਹਿਯੋਗ ਰਹੇਗਾ। ਇਸ ਮੌਕੇ ਉੱਤੇ ਮੰਦਿਰ ਕਮੇਟੀ ਦੇ ਪ੍ਰਧਾਨ ਚਰਨ ਗੁਪਤਾ ਨੇ ਮਹਾਪੁਰਸ਼ਾਂ ਦਾ ਅਤੇ ਵਿਧਾਇਕਾਂ ਦਾ ਦਿਲੋਂ ਧੰਨਵਾਦ ਕੀਤਾ ਹੈ।
ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਵਿਸ਼ਵਕਰਮਾ ਕਮੇਟੀ ਭਾਦਸੋਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ, ਜਿਹਦਾ ਪਿਛਲੇ ਸਾਲ ਤਕਰੀਬਨ ਇੱਕ ਸਾਲ ਹੋ ਗਿਆ ਨੀਂਹ ਪੱਥਰ ਰੱਖਿਆ ਸੀਗਾ। ਇੱਥੇ ਇੱਕ ਭਵਨ ਬਣ ਰਿਹਾ ਜੀ ਔਰ ਅੱਜ ਮੰਦਿਰ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਭਗਵਾਨ ਨਾਭਾ ਦੇ ਵਿੱਚ ਵਿਸ਼ਵਕਰਮਾ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ ਜੀ।
ਨਾ ਨਾਭਾ ਨਾਭਾ
ਬਹੁਤ ਹੀ ਖੂਬਸੂਰਤ ਮੰਦਿਰ ਜਿਹੜਾ ਉਹ ਬਣ ਕੇ ਤਿਆਰ ਹੋਏਗਾ ਔਰ ਅੰਦਰ ਇੱਕ ਦੋ ਹਾਲ ਬਣਾਏ ਗਏ ਨੇ ਲੋੜਵੰਦ ਉਹਨਾਂ ਪਰਿਵਾਰਾਂ ਲਈ ਜਿਨ੍ਹਾਂ ਕੋਲੇ ਬਹੁਤ ਪੈਸੇ ਨਹੀਂ ਹੈਗੇ ਔਰ ਉਹ ਵਿਆਹ ਕਰਨਾ ਚਾਹੁੰਦੇ ਆਪਣੇ ਬੱਚਿਆਂ ਦਾ ਜਾਂ ਕੋਈ ਧਾਰਮਿਕ ਸਮਾਗਮ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਇੱਥੇ ਵਿਵਸਥਾ ਜਿਹੜੀ ਹੈ ਕੀਤੀ ਗਈ ਹੈ। ਬਿਰਧ ਆਸ਼ਰਮ ਜਿਹੜਾ ਜੀ ਉਹ ਵੀ ਹੋਂਦ ਦੇ ਵਿੱਚ ਆ ਰਿਹਾ। ਜਿਹੜੇ ਬੱਚੇ ਆਪਣੇ ਮਾਂ-ਬਾਪ ਨੂੰ ਘਰੋਂ ਕੱਢ ਦਿੰਦੇ ਨੇ ਤਾਂ ਉਹਨਾਂ ਉਹਨਾਂ ਬਜ਼ੁਰਗਾਂ ਦੀ ਟੇਕ ਕੇਅਰ ਵਾਸਤੇ ਇੱਥੇ ਬਿਰਧ ਆਸ਼ਰਮ ਜਿਹੜਾ ਬਣ ਰਿਹਾ ਜੀ। ਇਹ ਨਾਭਾ ਭਾਦਸੋਂ ਰੋਡ ਦੇ ਉੱਪਰ ਹੈ। ਬਹੁਤ ਹੀ ਵੱਡਾ ਕੰਮ ਜਿਹੜਾ ਜੀ, ਬਹੁਤ ਵੱਡਾ ਕਾਰਜ ਜਿਹੜਾ ਜੀ ਸਮੂਹ ਸੰਗਤ ਜਿਹੜੀ ਆ ਨਾਭਾ ਦੀ ਕਰ ਰਹੀ ਹੈ। ਸਰਦਾਰ ਚਰਨ ਸਿੰਘ ਜੀ, ਹਰੀ ਸਿੰਘ ਜੀ ਪ੍ਰੀਤ ਕੰਬਾਈਨ ਤੋਂ, ਮਲਕੀਤ ਕੰਬਾਈਨ ਤੋਂ, ਸਮੂਹ ਸੰਗਤ ਜਿਹੜੀ ਖੜੀ ਹੈ ਸਾਰੀ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ। ਪ੍ਰਮਾਤਮਾ ਕਿਰਪਾ ਕਰੇ, ਜਿਹੜੇ ਵੀ ਤਿਲ ਫੁੱਲ ਇਸ ਕਾਰਜ ਦੇ ਵਿੱਚ ਲਾ ਰਹੇ ਨੇ, ਪ੍ਰਮਾਤਮਾ ਸਭ ਦੀਆਂ ਝੋਲੀਆਂ ਭਰੇ, ਸਾਰਿਆਂ ਦਾ ਖਜ਼ਾਨਾ ਭਰਪੂਰ ਕਰੇ ਔਰ ਇਹ ਬਹੁਤ ਹੀ ਵੱਡਾ ਕਾਰਜ ਜਿਹੜਾ ਨਾਭਾ ਨਿਵਾਸੀਆਂ ਨੂੰ ਮੁਬਾਰਕਬਾਦ ਹੈ ਜੀ। ਪੰਜਾਬ ਸਰਕਾਰ ਤਾਂ ਜੀ ਬਤੌਰ ਐਮ ਐਲ ਏ ਜਿਹੜਾ ਜੀ ਮੈਂ ਵਾਅਦਾ ਕੀਤਾ ਕਿ ਤੇਰਾਂ ਲੱਖ ਰੁਪਈਆ ਜਿਹੜਾ ਮੈਂ ਆਪਣੀ ਤਨਖਾਹ ਦੇ ਵਿੱਚੋਂ ਦਊਂਗਾ। ਦੋ ਲੱਖ ਰੁਪਈਆ ਮੇਰਾ ਆ ਗਿਆ ਜੀ, ਗਿਆਰਾਂ ਲੱਖ ਰੁਪਈਆ ਜਿਹੜਾ ਬਾਕੀ ਹੈ ਉਹ ਵੀ ਮੈਂ ਪੂਰਾ ਕਰੂੰਗਾ ਜੀ।
ਸਾਡੇ ਬਹੁਤ ਹੀ ਪਿਆਰੇ ਐਮ ਐਲ ਏ ਗੁਰਦੇਵ ਸਿੰਘ ਦੇਵ ਮਾਨ ਜੀ ਦਾ ਇੱਥੇ ਆਉਣ ਤੇ ਦਿਲ ਦੀ ਗਹਿਰਾਈ ਚੋਂ ਆਪਣੇ ਵੱਲੋਂ, ਆਪਣੀ ਸਾਰੀ ਮੰਦਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੇ ਸਾਡੀ ਪਹਿਲਾਂ ਵੀ ਬਹੁਤ ਮਦਦ ਕੀਤੀ ਹੈ, ਇਹਨਾਂ ਨੇ ਸਾਨੂੰ ਹੁਣ ਵੀ ਕਿਹਾ ਵੀ ਤੁਹਾਡੀ ਅਸੀਂ ਮਦਦ ਕਰਾਂਗੇ। ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਛੇਤੀ ਹੀ ਝੰਡੀ ਵਾਲੀ ਗੱਡੀ ਮਿਲ ਜੇ, ਫਿਰ ਤਾਂ ਜਿੰਨੀ ਸਾਡਾ ਜੀ ਕਰੂ ਉਨੀ ਮਦਦ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹਿਲਾਂ ਤਾਂ ਸਾਰਿਆਂ ਨੂੰ ਬਾਬਾ ਗੁਰੂ ਨਾਨਕ ਦੇਵ ਜੀ ਸਾਹਿਬ ਦਾ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਉਸ ਤੋਂ ਬਾਅਦ ਅੱਜ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਵੱਲੋਂ ਵਿਸ਼ਵਕਰਮਾ ਜੀ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ, ਜੋ ਕਿ ਬਾਬਾ ਜੀ ਸਰਾਜਪੁਰ ਵਾਲਿਆਂ ਨੇ ਹਰਭਜਨ ਸਿੰਘ ਜੀ ਨੇ ਰੱਖਿਆ।
ਅਤੇ ਆਸ ਕਰਦੇ ਹਾਂ ਕਿ ਸੰਗਤ ਵੱਧ ਚੜ੍ਹ ਕੇ ਹੋਰ ਸਹਿਯੋਗ ਦੇਊਗੀ ਅਤੇ ਹੋਰ ਇੱਥੇ ਬਹੁਤ ਵਧੀਆ ਸ- ਲੋਕਾਂ ਦੇ ਸਹਿਯੋਗ ਨਾਲ ਅਸੀਂ ਇੱਥੇ ਕਾਰਜ ਕਰਾਂਗੇ।
ਕੀ ਕੀ ਫਾਇਦੇ ਹੋਣਗੇ ਇਸ ਕਮਿਊਨਿਟੀ ਹਾਲ ਦੇ ਜਿਹੜੇ?
ਕਮਿਊਨਿਟੀ ਹਾਲ ਦੇ ਹਰੇਕ ਗਰੀਬ ਆਦਮੀ ਆਪਣਾ ਇੱਥੇ ਕਾਰਜ ਕਰ ਸਕਦਾ ਕੋਈ।
ਵੱਡੀ ਖੁਸ਼ੀ ਦੀ ਗੱਲ ਹੈ ਕਿ ਅ, ਸਾਰੇ ਹੀ ਰਾਮਗੜ੍ਹੀਆ ਭਾਈਚਾਰੇ ਨੇ, ਸਾਰੇ ਵਿਸ਼ਵਕਰਮਾ ਅ, ਪਰਿਵਾਰਾਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਸੋ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਪਿਛਲੇ ਸਾਲ ਇੱਥੇ ਖਾਲੀ ਥਾਂ ਦੇ ਉੱਪਰ ਮਹਾਂਪੁਰਸ਼ਾਂ ਤੋਂ ਟੱਕ ਲਵਾ ਕੇ ਐਲਾਨ ਕੀਤਾ ਸੀਗਾ ਤੇ ਅੱਜ ਚਮਤਕਾਰ ਦੀ ਤਰ੍ਹਾਂ ਇੱਕ ਜਿਹੜੀ ਕਿ ਇੱਥੇ ਦੀ ਬਿਲਡਿੰਗ ਜਿਹੜੀ ਹੈ, ਬਹੁਤ ਵੱਡੇ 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 ਉਪਰਾਲੇ ਜਿਹੜੇ ਨੇ ਉਹ ਨਜ਼ਰ ਆਏ ਨੇ। ਸੋ ਮੈਂ ਸਮਝਦਾ ਕਿ ਸਰ ਚਰਨ ਸਿੰਘ ਉਹਨਾਂ ਦੀ ਜਿਹੜੀ ਮਿਹਨਤ ਹੈ, ਬਹੁਤ ਵੱਡੀ ਮਿਹਨਤ ਹੈ ਔਰ ਉਹਨਾਂ ਨੇ ਦਿਲ ਲਾ ਕੇ ਸੇਵਾ ਕੀਤੀ ਹੈ। ਸੋ ਸਾਰੇ ਹੀ ਭਾਈਚਾਰੇ ਨੇ ਇਹਦੇ ਵਿੱਚ ਯੋਗਦਾਨ ਪਾਇਆ, ਲੋਕਾਂ ਨੇ ਸਾਰਿਆਂ ਨੇ ਯੋਗਦਾਨ ਪਾਇਆ।